ਮੈਂ ਜਿਹੜਾ ਬੈਠੇ ਸਵੇਰ ਤੋਂ ਆ ਕੇ।
ਹੈਲੋ, ਆ ਜਿੰਨੇ ਵੀ ਦਰਸ਼ਕ, ਹੈਲੋ, ਆ ਜਿੰਨੇ ਵੀ ਦਰਸ਼ਕ ਆਣ ਕੇ ਬੈਠੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਪਰ ਟੀਮਾਂ ਸਹਿਯੋਗ ਨਹੀਂ ਕਰਦੀਆਂ ਪਈਆਂ ਯਾਰ। ਬੜੀ ਮਾੜੀ ਗੱਲ ਹੈ ਨਾਲ ਹੀ। ਅਸੀਂ ਸਵੇਰ ਦੇ ਇਹਨਾਂ ਅੱਗੇ ਰਿਕੁਐਸਟ ਕਰੀ ਜਾ ਰਹੇ ਆ ਯਾਰ। ਟਾਈਆਂ ਪਾ ਕੇ ਇੱਕ ਹਫ਼ਤਾ ਸਾਰਾ ਕੁਝ ਦੱਸਿਆ ਸੀ ਤੇ ਗਵਾਂਢੀ ਸਾਡੇ ਹੁਸ਼ਿਆਰਪੁਰ ਆ, ਉਹੀ ਨਹੀਂ ਇੰਟਰ ਹੋਣ ਡੇ ਯਾਰ, ਦੂਜਿਆਂ ਕਿੱਥੋਂ ਹੋਣਾ ਯਾਰ। ਭਾਜੀ ਜਾ ਜੇ ਟੀਮਾਂ ਨਾ ਕੱਟਾਂ, ਗੁਰੂ ਮਹਾਰਾਜ ਦੀ ਕਸਮ ਲੱਗੇ ਪਿੱਛੇ ਗੁਰੂ ਘਰ ਆ। ਤੁਹਾਡੀ ਟੀਮ ਜਦੋਂ ਇੰਟਰ ਹੋ ਗਈ ਨਾ, ਤਿੰਨ ਮਿੰਟ ਦਾ ਟਾਈਮ ਦਿਆਂਗੇ, ਜੇ ਨਾ ਟੀਮ ਆਈ ਕੱਟ ਦਿਆਂਗਾ ਯਾਰ। ਪਲੀਜ਼ ਯਾਰ।
ਦੂਜਾ ਮੈਚ ਬੁਲਾ ਭਾਈ, ਦੂਜਾ ਮੈਚ ਕੱਢ। ਉੱਪਰ ਸਾਡੇ ਬਹੁਤ ਟ੍ਰੈਫਿਕ ਜਾਮ ਹੁੰਦੀ ਹੈ। ਕਹਿੰਦਾ ਭਾਜੀ ਮੈਂ ਉੱਥੋਂ ਲੰਘ ਰਿਹਾ ਸੀ, ਗੱਡੀ ਲੱਗੀ ਆ, ਤੁਸੀਂ ਸਾਨੂੰ ਮੰਗਵੇਂ।
ਕਿੰਨਾ ਟਾਈਮ ਲਈਏ?
ਹਾਂਜੀ ਹਾਂਜੀ, ਵੀਹ ਪੱਚੀ ਮਿੰਟ ਲੱਗ ਜਾਣਗੇ ਬਾਈ, ਅਸੀਂ ਪੰਦਰਾਂ ਕਿਲੋਮੀਟਰ ਪਿੱਛੇ ਆ ਬਸ। ਕਾਕੂ ਤੇਜ਼ ਗੱਡੀ ਲੱਗ ਗਈ ਸੀ, ਗੱਡੀ ਬਦਲ ਕੇ ਲਿਆਂਦੀ ਆ ਹੁਣ ਰਸਤੇ 'ਚੋਂ।
ਆ ਜਾ ਵੀਰ ਮੇਰਾ।
ਭਾਈ ਹੁਣ ਖਿਡਾਰੀਆਂ ਦੀ ਵੀ ਕਈ ਵਾਰ ਮਜਬੂਰੀ ਬਣ ਜਾਂਦੀ ਹੈ, ਚਲੋ ਅਸੀਂ ਉਹਨਾਂ ਦੇ ਨਾਲ ਵੀ ਥੋੜਾ ਜਿਹਾ ਕੰਪਰੋਮਾਈਜ਼ ਕਰਨਾ ਪੈਂਦਾ ਹੈ। ਤੇ ਵੀਹ ਮਿੰਟ ਸਾਡੇ ਕੋਲ ਉਹਨਾਂ ਨੇ ਆਪ ਮੰਗੇ ਆ ਤੇ ਪੰਜ ਦਸ ਆਪਣੇ ਕੋਲੋਂ ਦੇ ਦਈਏ।
ਹੈਲੋ। ਸ਼ਹੀਦ ਬਾਬਾ ਗੁਰਬਚਨ ਸਿੰਘ ਜੀ ਦੀ ਯਾਦ ਦੇ ਵਿੱਚ ਚੌਥਾ kabaddi cup ਮਾਨੋ ਚਾਹਲ ਤਰਨਤਾਰਨ ਦੀ ਧਰਤੀ ਤੇ ਸਤਾਈ ਫਰਵਰੀ ਨੂੰ ਕਰਵਾਇਆ ਜਾ ਰਿਹਾ।
ਠੀਕ ਹੈ ਗੱਲ।